ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ ਬਾਈ, ਸਾਰੇ ਬਾਈਆਂ ਨੂੰ ਆਪਣੇ ਚੈਨਲ Maan Goat Farm ਤੇ ਸਵਾਗਤ। ਹਾਂਜੀ ਬਾਈ, ਆਪਾਂ ਅੱਜ ਉਰੋਂ ਦੀ ਲੰਘੇ ਜਾ ਰਹੇ ਸੀ ਕਿ ਨਾ ਬਾਈ ਅੱਜ ਦੀ ਬੈਠੇ ਨੇ ਆਪਣੀਆਂ ਬੱਕਰੀਆਂ ਲੈ ਕੇ ਤੇ ਸੂਏ ਦੀ ਪਟੜੀ ਤੇ। ਠੀਕ ਆ ਜੀ, ਆਹ ਦਿਖਾਓ ਬਾਈ ਸੂਏ ਦੀ ਪਟੜੀ। ਤੇ ਆਹ ਪੁਲੀਆਂ ਤੇ ਬਾਈ ਕਹਿੰਦਾ ਚਾਹ ਬਣਾਈ ਆਗੀ, ਨਾਲ ਚਾਹ ਪੀਤੀ ਵੀ ਆ, ਨਾਲ ਸਾਨੂੰ ਪਿਆਈ ਆ ਤੇ। ਠੀਕ ਆ ਜੀ, ਤੇ ਬਾਈ ਤੁਹਾਡੇ ਨਾਲ ਕਰਾਉਂਦੇ ਆ ਗੱਲਬਾਤ। ਬਹੁਤ ਪੁਰਾਣੇ ਅੱਜ ਦੀ ਨੇ ਬੱਕਰੀਆਂ, ਚੰਗੀਆਂ ਬੱਕਰੀਆਂ ਰੱਖਦੇ ਨੇ ਤੇ ਵਧੀਆ ਨਾਮੀ ਗ੍ਰਾਮੀ ਬੱਕਰੀਆਂ ਰੱਖਦੇ ਨੇ, ਇਨਾਮ ਜਿੱਤੀਆਂ ਹੋਈਆਂ ਬੱਕਰੀਆਂ ਨੇ। ਠੀਕ ਆ, ਬਣੇ ਰਹੋ ਵੀਡੀਓ 'ਚ, ਤੁਹਾਨੂੰ ਮਿਲਾਉਂਦੇ ਆ ਬਾਈਆਂ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਠੀਕ ਹੈ ਜੀ, ਕੀ ਨਾਮ ਆ ਜੀ? ਪਹਿਲਾਂ ਆਪਣਾ ਨਾਮ ਦੱਸੋ।
ਸਾਡਾ ਨਾਮ ਜੱਜ ਬਾਬਾ ਜੱਜ ਬੇਸ਼ਾ।
ਠੀਕ ਆ ਜੀ, ਆਪਣਾ ਏਰੀਆ ਕਿਹੜਾ, ਕਿੱਥੇ ਆਪਾਂ ਖੜੇ ਆ?
ਇਹ ਏਰੀਆ ਤਾਂ ਹੈਗਾ ਜੀ ਸਲਾਰ ਦਾ, ਇਹ ਆਪਣਾ ਪਿੰਡ ਬਿੰਜੋ ਕੀ ਕਲਾ।
ਠੀਕ ਹੈ ਜੀ, ਬਿੰਜੋ ਕੀ ਕਲਾਂ ਜੀ।
ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਜੀ ਮਲੇਰਕੋਟਲਾ।
ਠੀਕ ਹੈ ਜੀ। ਹਾਂਜੀ ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਬੱਕਰੀਆਂ ਰੱਖਦਿਆਂ ਨੂੰ ਆਪਾਂ?
ਇਹ ਤਾਂ ਬਚਪਨ ਦਾ ਹੀ ਕੰਮ ਆ ਜੀ।
ਠੀਕ ਹੈ ਜੀ, ਬਚਪਨ ਦੀ ਕੰਮ ਆ।
ਹਾਂਜੀ, ਬਚਪਨ ਦਾ ਹੀ ਕੰਮ।
ਠੀਕ ਹੈ ਜੀ, ਕਿਵੇਂ ਆ ਕੰਮ ਬਾਪੂ ਜੀ, ਐਂ ਦੱਸੋ ਹੁਣ ਆਪਣੇ ਦੇਖਣ ਵਾਲੇ।
ਕੰਮ ਬਹੁਤ ਲਾਹੇਵੰਦ ਆ ਜੀ ਇਹ।
ਠੀਕ ਹੈ ਜੀ।
ਬਹੁਤ ਫਾਇਦੇਮੰਦ ਆ ਕੰਮ।
ਠੀਕ ਹੈ ਜੀ।
ਜਿਹੜਾ ਇਸ ਬੱਕਰੀਆਂ ਦੇ ਕੰਮ ਦੇ ਵਿੱਚ ਪੈ ਗਿਆ, ਉਹ ਬੱਕਰੀਆਂ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰੂ।
ਠੀਕ ਹੈ ਜੀ, ਹੋਰ ਨਹੀਂ ਕੰਮ ਕਰ ਸਕਦਾ।
ਇਹਦੇ ਵਿੱਚ ਆਮਦਨ ਵਧੀਆ।
ਠੀਕ ਹੈ ਜੀ।
ਨਸ਼ੇ ਪੱਤੇ ਤੋਂ ਬਚਿਆ ਰਹਿੰਦਾ।
ਠੀਕ ਹੈ ਜੀ।
ਆਪਦਾ ਕੰਮ ਕਰਦਾ, ਆਪਦੀ ਮਿਹਨਤ ਕਰਦਾ।
ਬਸ ਉਹੀ ਬੱਕਰੀਆਂ ਦੋ ਤਿੰਨ ਬੜੀ।
ਭਾਰਕਸ ਕੰਮ ਆ ਇਹ।
ਠੀਕ ਹੈ ਜੀ। ਕਿਹੜੇ ਹੁਣ ਅੱਜ ਕੱਲ੍ਹ ਆਪਾਂ ਗੱਲ ਕਰੀਏ ਵੀ ਕਿਹੜੇ ਬੰਦੇ ਬੱਕਰੀਆਂ ਦਾ ਕੰਮ ਕਰ ਰਹੇ ਨੇ, ਉਹ ਬੰਦੇ ਕਹਿੰਦਾ ਕੀ ਗੱਲ ਵਿੱਚ ਕਾਰਨ ਕਣੀ ਉਹ ਕੰਮ ਰੁਕੇ ਬੈਠੇ ਨੇ, ਵੀ ਉਹ ਕਾਰਨ ਕੀ ਆ, ਵੀ ਕੀ ਗੱਲਬਾਤ ਤੋਂ ਰੁਕੇ ਬੈਠੇ ਨੇ ਬਾਪੂ ਜੀ?
ਹਾਂਜੀ, ਉਹ ਇਸ ਕਾਰਨ ਰੁਕੇ ਬੈਠੇ ਨੇ ਕਾਰੋਬਾਰ ਤੋਂ, ਜਾਂ ਤਾਂ ਉਹਨਾਂ ਕੋਲੇ ਪੈਸਾ ਨਹੀਂ ਹੈ।
ਠੀਕ ਹੈ ਜੀ।
ਜੇ ਅਗਰ ਪੈਸਾ ਹੈਗਾ ਤਾਂ ਉਹ ਕੁੜਕ ਮੁਰਕ ਚੱਕ ਲੈਂਦੇ ਨੇ।
ਠੀਕ ਹੈ ਜੀ।
ਜਿਵੇਂ ਬੱਕਰੀ ਸੂਣ ਵਾਲੀ ਨਹੀਂ ਹੈ, ਫੰਡਰ ਬੱਕਰੀ ਲੈ ਲਈ, ਫਿਰ ਲਿਆ ਕੇ ਕਸਾਈ ਤੋਂ ਕਟਾਤੀ।
ਠੀਕ ਹੈ ਜੀ। ਠੀਕ ਹੈ ਜੀ। ਕਟਾਤੀ ਜੀ।
ਉਹ ਕਟਾਉਣ ਦੇ ਕਾਰਨ ਇਹਨਾਂ ਨੂੰ ਘਾਟੇ ਪੈਂਦੇ ਨੇ।
ਘਾਟੇ ਪੈਂਦੇ ਨੇ।
ਜੇ ਆਪਾਂ ਨਵਾਂ ਪਸ਼ੂ ਲੈਂਦੇ ਆ, ਉਹਦੇ ਗੈਲ ਦੋ ਸੇਲੇ ਹੋ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਸੇਲੇ ਤੋੜ ਕੇ ਨਾਲ ਤਾਂ ਦੁੱਧ ਪੀਂਦੇ ਆ, ਨਾਲ ਉਹਨਾਂ ਦੇ ਆਪਣੇ ਸੇਲੇ ਵਿਕ ਜਾਂਦੇ ਨੇ।
ਸੇਲੇ ਵਿਕ ਜਾਂਦੇ ਨੇ।
ਸੇਲੇ ਵਿਕ ਜਾਂਦੇ ਨੇ।
ਠੀਕ ਹੈ ਜੀ।
ਜਿਹੜੀਆਂ ਵਧੀਆ ਬਰੀਡਾਂ ਨੇ, ਵਧੀਆ ਬਰੀਡ ਦਾ ਕੋਈ ਮੁੱਲ ਹੀ ਨਹੀਂ ਹੈ।
ਹਾਂਜੀ, ਮੁੱਲ ਨਹੀਂ ਹੈਗੇ ਜੀ। ਵੀ ਆਪਾਂ ਹੁਣ ਕਿਹੜੇ ਨਵੇਂ ਭੈਣ ਭਰਾ ਨੇ ਆਪਣੇ ਨਾਲ ਜੁੜਦੇ ਨੇ, ਵੀ ਉਹ ਬੱਕਰੀ ਕਿੰਨੇ ਕੁ ਤੋਂ ਲੈ ਕੇ ਸਟਾਰਟ ਕਰਨ ਕੰਮ, ਵੀ ਕਿੱਥੋਂ ਕੁ ਤੱਕ ਲੈਣ ਬੱਕਰੀਆਂ?
ਹਾਂਜੀ, ਉਹੋ ਜੀ ਘੱਟ ਤੋਂ ਘੱਟ ਬੱਕਰੀ ਜਿਹੜੀ ਉਹ ਲੈ ਰਹੇ ਨੇ, ਉਹ 15,000 ਤੋਂ ਉੱਪਰ ਲੈਣ।
ਹਾਂਜੀ, 15,000 ਤੋਂ, 15 ਤੋਂ 20 ਦੇ ਵਿੱਚ,
15 ਤੋਂ 25 ਦੇ ਵਿੱਚ ਵਿੱਚ।
25 ਦੇ ਵਿੱਚ ਵਿੱਚ ਠੀਕ ਹੈ।
ਉਹ ਬੱਕਰੀ ਲੈਣ। ਬਹੁਤੀ ਜਿਹੜੀ ਰਕਮ ਦੀ ਬੱਕਰੀ ਲੈਂਦੇ ਨੇ ਨਾ, ਉਹ ਹਜੇ ਨਵੇਂ ਬੰਦੇ ਨੂੰ ਨਹੀਂ ਲੈਣੀ ਚਾਹੀਦੀ।
ਠੀਕ ਹੈ। ਵੀ ਹਜੇ ਨਹੀਂ ਲੈਣੀ ਚਾਹੀਦੀ।
ਨਹੀਂ ਲੈਣੀ ਚਾਹੀਦੀ।
ਠੀਕ ਹੈ ਜੀ, ਉਹ ਕਦੋਂ ਲੈਣੀ ਚਾਹੀਦੀ ਆ ਬਾਈਆਂ ਨੂੰ ਵੀ ਜਦੋਂ ਕੋਈ?
ਪਹਿਲਾ ਨੰਬਰ ਤਾਂ ਜਦ ਉਹ ਬੱਕਰੀ ਲੈਂਦੇ ਨੇ ਨਾ, ਉਹਨਾਂ ਨੂੰ ਬੱਕਰੀਆਂ ਬਾਰੇ ਨੌਲੇਜ ਹੋਣੀ ਚਾਹੀਦੀ ਆ ਵੀ ਜੇ ਅਗਰ ਇਹਦੇ ਕੋਈ ਬੁਖਾਰ ਆ ਗਿਆ, ਇਹਨੂੰ ਕਿਹੜਾ ਟੀਕਾ ਲੱਗੂ, ਇਹਨੂੰ ਕਿਹੜੀ ਖੁਰਾਕ ਪਾਈ ਜਾਊ।
ਓਕੇ ਜੀ। ਠੀਕ ਹੈ ਜੀ।
ਜਿਹੜਾ ਬੰਦਾ ਖੁਰਾਕ ਨੂੰ ਸਮਝਦਾ ਅਰ ਦਵਾਈ ਨੂੰ ਸਮਝਦਾ, ਉਹ ਪਾਸ ਆ ਇਹਨਾਂ ਦੇ ਵਿੱਚ। ਜਿਹੜਾ ਨਹੀਂ ਸਮਝਦਾ, ਉਹਦੇ ਵਾਸਤੇ ਲਾਹੇਵੰਦ ਕੰਮ ਨਹੀਂ ਹੈ ਇਹ।
ਠੀਕ ਹੈ ਜੀ, ਪਹਿਲਾਂ ਵੀ ਜਾਣਕਾਰੀ ਲੈਣ, ਟ੍ਰੇਨਿੰਗ ਲੈਣ।
ਪਹਿਲਾਂ ਟ੍ਰੇਨਿੰਗ ਜ਼ਰੂਰੀ ਆ।
ਠੀਕ ਹੈ ਜੀ, ਵੀ ਇਹ ਖਾਂਦੀਆਂ ਕੀ ਨੇ, ਪੀਂਦੀਆਂ ਕੀ ਨੇ,
ਵੀ ਇਹਨੂੰ ਕੀ ਖੁਰਾਕ ਪਾਉਣੀ ਆ, ਕਿਹੜੇ ਸਮੇਂ ਤੇ ਕਿਹੜੀ ਪਾਉਣੀ ਆ।
ਕੀ ਖੁਰਾਕ ਕੀ ਪਾਉਣੀ ਹੈ?
ਹੁਣ ਪਾਤੀ ਪਰਾਤ ਭਰ ਕੇ ਕਣਕ ਦੀ, ਉੱਤੋਂ ਦੀ ਪਾਣੀ ਪਿਲਾਤਾ, ਫਿਰ ਉਹਦਾ ਕੀ ਕਰੂ?
ਠੀਕ ਹੈ ਜੀ। ਭਲਾ ਤਾਂ ਕੀ ਕਰੂ ਜੀ?
ਇਹ ਕਿਹੜਾ ਮੈਂ ਆ, ਮੈਂ ਤਾਂ ਹੈ ਨਹੀਂ।
ਸਹੀ ਗੱਲ ਹੈ ਜੀ। ਹੁਣ ਕਿਵੇਂ ਆਪਣੇ ਹੁਣ ਬੱਕਰੀਆਂ ਨੇ ਜੀ, ਇਹ ਕਿਵੇਂ ਬੰਦੇ ਹੁਣ ਨਵੇਂ ਭਰਾ ਸੂਆ ਲੈਂਦੇ ਨੇ, ਇਹ ਕਿਹੜੇ ਨਵੇਂ ਆਪਣੇ ਅੱਜ ਕੱਲ੍ਹ ਬੰਦੇ ਕੰਮ ਕਰਦੇ ਨੇ, ਸੂਆ ਕਿਹੜੀ ਰੁੱਤ ਚ ਲੈਣਾ ਕੇ ਜੀ? ਤੁਹਾਡਾ ਚੱਲ ਪੁਰਾਣਾ ਤਜਰਬਾ ਹੈਗਾ।
ਇਹਨਾਂ ਨੂੰ ਕੱਤੇ ਦੇ ਵਿੱਚ ਸੂਆ ਲੈਣਾ ਚਾਹੀਦਾ।
ਕੱਤੇ ਦੇ ਵਿੱਚ ਜੀ।
ਕੱਤੇ ਦੇ ਵਿੱਚ ਸੂਆ ਲੈਣਾ ਚਾਹੀਦਾ, ਕਿਉਂ ਕੱਤੇ ਦੇ ਵਿੱਚ ਸੇਲਾ ਜਿਹੜਾ ਹੁੰਦਾ ਉਹ ਪਲ ਜਾਂਦਾ, ਉਹਨੂੰ ਮੱਛਰ ਮੱਖੀ ਮਾਰਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਦ ਉਹਨੂੰ ਮੱਛਰ ਮੱਖੀ ਨਹੀਂ ਮਾਰਦੀ, ਉਹ ਸੇਲੇ ਦੀ ਗਲੋਥ ਹੀ ਬੜੀ ਹੁੰਦੀ ਆ।
ਠੀਕ ਹੈ ਜੀ। ਬਹੁਤ ਹੁੰਦੀ ਹੈ ਜੀ। ਠੀਕ ਹੈ ਜੀ।
ਇਹ ਜਦ 5 ਮਹੀਨਿਆਂ ਬਾਅਦ ਬੱਕਰੀ ਸੂੰਦੀ ਆ, 6ਵੇਂ ਮਹੀਨੇ 'ਚ ਜਾ ਕੇ ਸੂੰਦੀ ਆ, 5 ਮਹੀਨੇ ਦਾ ਆਪਦਾ ਟਾਈਮ ਪੂਰਾ ਕਰਦੀ ਆ।
ਹਾਂਜੀ, ਟਾਈਮ ਪੂਰਾ ਕਰਦੀ ਹੈ ਜੀ।
ਇਹ ਸਾਲ 'ਚ 2 ਸਵਾਈ ਦਿੰਦੀ ਆ ਬੱਕਰੀ।
ਠੀਕ ਹੈ ਜੀ।
ਜਿਹੜੀ ਮੱਝ ਹੋਊਗੀ, ਮੱਝ ਸਾਲ 'ਚ ਇੱਕ ਦਫਾ ਸੂਊਗੀ, ਇਹ ਸਾਲ ਦੇ ਵਿੱਚ 2 ਦਫਾ ਸੂ।
ਇੱਕ ਸੂੰਦੀ ਹੈ ਜੀ। ਠੀਕ ਹੈ ਜੀ। ਫਿਰ ਇਹ ਤੋਂ ਖੁਰਾਕ ਵੀ ਇਹਦੀ ਅਲੱਗ ਪਾਉਣੀ ਹੈ ਨਾ ਜੀ?
ਇਹਨੂੰ ਖੁਰਾਕ ਜਿਹੜੀ ਆਪਾਂ ਨੇ ਪਾਉਣੀ ਆ, ਖੁਰਾਕ ਇਹਨੂੰ ਰੂਟੀਨ ਦੇ ਵਿੱਚ ਪਾਓ।
ਠੀਕ ਹੈ ਜੀ।
ਹਰੇਕ ਬੱਕਰੀ ਨੂੰ, ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਇਹਨੂੰ ਪਾਈਆ ਕਣਕ ਪਾਉਣੀ ਹੀ ਪਾਉਣੀ ਪੈਂਦੀ ਆ।
ਪਾਉਣੀ ਪਾਉਣੀ ਹੈ ਜੀ। ਠੀਕ ਹੈ। ਵਿੱਚ ਲੋਕ ਵਿੱਚ ਮੱਕੀ ਵੀ ਪਾਉਂਦੇ ਨੇ ਜੀ।
ਮੱਕੀ ਪਾਓ, ਕਣਕ ਪਾਓ, ਜਿਹੜੀ ਵੀ ਚੀਜ਼ ਤੁਸੀਂ ਪਾਉਣੀ ਆ ਰੂਟੀਨ 'ਚ ਪਾਓ।
ਠੀਕ ਹੈ ਜੀ। ਠੀਕ ਹੈ ਜੀ। ਵੀ ਕਹਿਣ ਦਾ ਭਾਵ ਵੀ ਬੱਕਰੀ ਨੂੰ ਦਾਣਾ ਜ਼ਰੂਰੀ ਆ।
ਹਾਂਜੀ, ਦਾਣਾ ਜ਼ਰੂਰੀ ਆ।
ਠੀਕ ਹੈ ਜੀ। ਤੇ ਕਿਵੇਂ ਜੀ ਹੁਣ ਵਿੱਚ ਬੰਦੇ, ਆਜੋ ਬਾਈ ਜੀ ਮਾੜਾ ਜਿਹਾ ਉਰੇ ਆਜੋ।
ਆਜੋ ਜੀ, ਆਜੋ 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 ਆਜੋ।
ਕਿਵੇਂ ਹੁਣ ਵਿੱਚ ਬੰਦੇ ਸਾਲ ਦੇ ਵਿੱਚ ਦੋ ਦੋ ਸੂਏ ਲਈ ਜਾਂਦੇ ਨੇ, ਬੱਕਰੀ ਨੂੰ ਖੁਰਾਕ ਪਾਉਂਦੇ ਨਹੀਂ ਹੈਗੇ, ਇਹਦਾ ਕਾਰਨ ਕੀ ਬਣਦਾ ਜੀ?
ਦੇਖੋ ਜੀ, ਜਿਹੜੀ ਹੁਣ ਬੱਕਰੀ ਨੂੰ ਖੁਰਾਕ ਨਹੀਂ ਪਾਉਂਦੇ, ਉਹ ਤਾਂ ਇਹਨਾਂ ਦੀ ਸੋਚ ਗਲਤ ਆ।
ਹਾਂਜੀ। ਠੀਕ ਹੈ ਜੀ।
ਬਾਕੀ ਜਿਹੜਾ ਆਹ ਬੱਚਾ ਖੜਾ ਨਾ, ਇਹਨਾਂ ਨੇ 4 ਲੱਖ ਤੱਕ ਬੱਕਰੀ ਵੇਚਤੀ।
ਠੀਕ ਹੈ। ਠੀਕ ਹੈ ਜੀ। ਹਾਂ ਜੀ, ਇਹ ਬਹੁਤ ਵਧੀਆ ਨਾਮੀ ਗ੍ਰਾਮੀ ਬੰਦੇ ਰਹੇ ਨੇ,
ਹਾਂ, ਹਾਈ ਵੈਰਾਈਟੀ ਦੀਆਂ ਬੱਕਰੀਆਂ ਨੇ ਇਹਨਾਂ ਕੋਲ। ਆ ਦੇਖੋ ਕੱਡੇ ਕੱਡੇ ਕੱਦ ਨੇ ਬੱਕਰੀਆਂ ਦੇ।
ਕੱਦ ਨੇ।
ਆਹ ਬੱਕਰੀ ਵਰਗੀ ਬੱਕਰੀ ਦੇਖੋ, ਇਸ ਬੱਕਰੀ ਦੇ ਹਜੇ ਪਰਸੋਂ ਹੀ 3 ਲੱਖ ਰੁਪਈਆ ਲੱਗਿਆ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਆਹ ਖੜੀ ਆ ਬੱਕਰੀ, ਚੰਗੀ ਬਰੀਡ ਆ।
ਹਾਂ, ਚੰਗੀ ਚੀਜ਼ ਆ ਜੀ, ਚੰਗੀ ਚੀਜ਼ਾਂ ਤੇ। ਹਾਂ,
ਇਹਦਾ 45 ਇੰਚ ਕੱਦ ਹੋਣਾ।
45 ਇੰਚ ਕੱਦ ਹੈ ਜੀ। ਠੀਕ ਹੈ ਜੀ। ਬਾਕੀ ਇੱਕ ਗੱਲ ਹੋਰ ਵੀ ਹੈ ਜੀ, ਆਪਣੇ ਕਿਹੜੇ ਪਾਕਿਸਤਾਨ ਦੇ ਵਿੱਚ ਬੱਕਰੀਆਂ ਨੇ ਆਪਣੇ ਪੰਜਾਬ 'ਚ ਖੜੀਆਂ ਨੇ।
ਹਾਂਜੀ,
ਠੀਕ ਆ। ਕਿਹੜੇ ਬੰਦੇ ਕਹਿੰਦੇ ਨੇ ਬਾਈ ਜੀ ਪਾਕਿਸਤਾਨ 'ਚ ਬੱਕਰੀਆਂ ਉੱਥੇ ਦੀਆਂ ਵੱਡੀਆਂ ਨੇ, ਚਲੋ ਉਹ ਵੀ ਸਾਡਾ ਏਰੀਆ, ਸਾਡਾ ਇੱਕ ਦਿਲ ਦਾ ਟੁਕੜਾ ਜੀ, ਹਨਾ।
ਬੇਸ਼ੱਕ
ਹਾਂ, ਕਹਿਣ ਦਾ ਭਾਵ ਵੀ ਬਾਈ ਜੀ ਇਹ ਕਹਿੰਦਾ ਕਿਹੜੇ ਬੱਕਰੀਆਂ ਪਾਕਿਸਤਾਨ ਦੇ ਵਿੱਚ ਨੇ, ਉਹ ਸਾਡੇ ਹਜੇ ਦਾਣੇ ਉਰੇ ਪਏ ਨੇ ਪੰਜਾਬ ਦੇ ਵਿੱਚ।
ਬੇਸ਼ੱਕ ਪਏ ਨੇ ਜੀ,
ਬਹੁਤ ਹੀ ਚੰਗੀਆਂ ਨਾਮੀ ਗ੍ਰਾਮੀ ਬੱਕਰੀਆਂ ਨੇ, ਪੂਰੀਆਂ ਪੂਰੀਆਂ ਮੇਲੇ ਜਿੱਤੀਆਂ ਹੋਈਆਂ ਬੱਕਰੀਆਂ ਨੇ, ਦੁੱਧ ਵਾਲੀਆਂ ਬੱਕਰੀਆਂ ਨੇ। ਠੀਕ ਹੈ ਜੀ। ਇਹਨਾਂ ਦੇ ਬੱਚੇ ਗਾਹਾਂ ਮੇਲੇ ਜਿੱਤਦੇ ਨੇ। ਬਾਕੀ ਇਹ ਕਹਿੰਦਾ ਬੱਕਰੀਆਂ ਵਧੀਆ 5-5 ਲੀਟਰ 6-6 ਲੀਟਰ ਇੱਕ ਦਿਨ ਦਾ ਦੁੱਧ ਕੱਢਦੀਆਂ ਨੇ। ਅਸੀਂ ਆਪ ਕਹਿ ਸਕਦੇ ਕਿਵੇਂ ਕੱਦ ਕਾਠ ਦੇ ਹਿਸਾਬ ਨਾਲ ਬੱਕਰੀਆਂ ਚੰਗੀ ਕੁਆਲਿਟੀ ਦੇ ਨੇ, ਚੰਗੇ ਖੂਨ ਦੇ ਵਿੱਚੋਂ ਬੱਕਰੀਆਂ ਨੇ। ਠੀਕ ਹੈ ਜੀ।
ਵਧੀਆ ਬਲੱਡ ਦੀ ਨੇ ਜੀ,
ਹਾਂ, ਅਸੀਂ ਧੰਨਵਾਦ ਕਰਦੇ ਵੀਰੇ ਤੁਸੀਂ ਨੇ ਕਹਿੰਦਾ ਇਹ ਬੱਕਰੀਆਂ ਸਾਂਭੀਆਂ ਨੇ।
ਹਾਂਜੀ ਬਾਈ।
ਠੀਕ ਆ।
ਕੋਈ
ਹਾਂਜੀ ਬਾਈ, ਤੁਸੀਂ ਕਹਿੰਦਾ ਆਹ ਬਾਈ ਨੂੰ ਤਾਂ ਤੁਸੀਂ ਜਾਣਦੇ ਹੋ, ਇੱਕ ਬਾਈ ਦਾ ਕਹਿੰਦਾ ਵੀਰਾ ਫੌਜੀ ਹੈਗਾ ਨਾ, ਬਾਹਰੇ ਗਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਮਿਹਨਤ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਹੁਣ ਕਿਵੇਂ ਆਪਣਾ ਬਾਈ ਬਾਹਰੇ ਗਿਆ ਹੋਇਆ ਹੈਗਾ, ਛੁੱਟੀਆਂ ਚਾਹੁੰਦਾ ਉਰੇ ਆਪਣੇ?
ਹਾਂ, ਛੁੱਟੀ ਆ, 3 ਕੁ ਮਹੀਨੇ ਬਾਅਦ ਆ ਜਾਂਦਾ ਛੁੱਟੀ।
3 ਕੁ ਮਹੀਨੇ ਬਾਅਦ।
ਹਾਂ ਹਾਂ।
ਠੀਕ ਆ। ਕਿੰਨਾ ਕੁ ਸ਼ੌਂਕ ਆ ਬਾਈ ਨੂੰ ਬੱਕਰੀਆਂ ਦਾ?
ਉਹਦਾ ਫੁੱਲੇ ਸ਼ੌਂਕ ਆ, ਬਸ ਉਹਦੇ ਸ਼ੌਂਕ ਨੂੰ ਪੂਰੇ ਕਰਦੇ ਆ।
ਠੀਕ ਆ।
ਹੂੰ।
ਤੇ ਬਾਈ ਨੂੰ ਕਹਿੰਦਾ, ਬਾਈ ਕਹਿੰਦਾ ਇੱਕ ਆਰਮੀ ਦੇ ਵਿੱਚ ਆਪਣਾ ਫੌਜੀ ਹੈਗਾ ਤੇ ਭਰਾ, ਤੇ ਕਹਿੰਦਾ ਉਹ ਬੱਕਰੀਆਂ ਦਾ ਬਹੁਤ ਸ਼ੌਂਕ ਆ ਬਾਈ ਨੂੰ।
ਭਰਾ।
ਠੀਕ ਆ। ਬਾਈ ਦਾ ਕਹਿੰਦਾ ਬਾਈ ਜੀ ਆਹ ਬੱਕਰੀਆਂ ਬਾਰੇ ਡਿਟੇਲ ਦੱਸੋ ਬਾਈਆਂ ਨੂੰ ਆਪਣਿਆਂ ਨੂੰ।
ਇਹਦਾ ਹਜੇ ਫੈੜਾਂ ਪੱਠਾ ਹੀ ਨਹੀਂ ਆਹ, ਇਹ ਨਹੀਂ ਸੂਆ ਦੇਤਾ। ਇਹ ਹਜੇ ਫੈੜ ਆ, ਇਹ ਘਰ ਦੀ ਪੱਠਾਂ ਵਾਲੀ ਹੀ ਨੇ ਆਪਣੀ।
ਠੀਕ ਹੈ। ਠੀਕ ਆ, ਹਜੇ ਬਾਈ ਇਹ ਨਵੇਂ ਦੁੱਧ ਕਰਾਈਆਂ ਨੇ?
ਨਾ, ਹੁਣ ਕਰਾਵਾਂਗੇ ਇਹ ਪੱਠ ਨੂੰ।
ਕੱਦ ਬਾਈ ਬਹੁਤ ਹੋ ਰਹੇ ਨੇ, ਨਵੇਂ ਦੁੱਧ ਕਿਉਂ ਨਹੀਂ ਕਰਾਈਆਂ, ਕਾਰਨ?
ਬਸ ਆਪਣੇ ਤਾਂ ਸ਼ੌਂਕ ਨੂੰ ਹੀ ਰੱਖੀਆਂ ਹੋਈਆਂ ਨੇ।
ਅੱਛਾ ਵੀ
ਕਾਠ ਕਰਾ ਕੇ ਪੂਰਾ ਫੇਰ ਇਹ ਬੱਕਰੀ ਕਰਾਉਣੇ। ਹਾਂ
ਠੀਕ ਆ ਵੀ ਜਦੋਂ ਛੇ ਦੰਦ ਹੋ ਗਈ ਉਦੋਂ ਕਰਾਉਣੇ ਹੋ?
ਹਾਂ ਹਾਂ, ਛੇ ਦੰਦ ਦੀ ਕਰਾ।
ਛੇ ਦੰਦਾਂ ਤੇ ਬਾਈ ਕਹਿੰਦਾ ਅਸੀਂ ਨਵੇਂ ਦੁੱਧ ਕਰਾਉਣੇ ਆ ਬੱਕਰੀ ਨੂੰ। ਤੇ ਠੀਕ ਆ ਵੀਰੇ, ਕੋਈ ਮੇਲੇ ਮੂਲੇ ਵੀ ਜਿੱਤੀਆਂ ਹੋਈਆਂ ਨੇ ਬੱਕਰੀਆਂ?
ਹਾਂ ਹਾਂ, ਮਾਣੂਕਿਆ ਤੋਂ ਆਹ ਪੱਠ ਜਿੱਤੀ ਸੀਗੀ।
ਅੱਛਾ, ਮਾਣਕ ਤੇ ਆਹ ਜਿੱਤੀ ਹੋਈ ਆ।
ਮਾਣੂਕੇ ਸੰਧੂਆ ਜਿਹੜਾ ਹੁਣ ਮੇਲਾ ਸੀ।
ਠੀਕ ਆ, ਠੀਕ ਆ ਵੀਰੇ, ਕਾਹ ਚ ਜਿੱਤੀ ਹੋਈ ਆਪਣੀ ਪੱਠ ਇਹ?
ਇਹਦਾ ਬਿਊਟੀ ਦਾ ਕੰਪੀਟੀਸ਼ਨ ਹੋਇਆ ਸੀਗਾ, ਉਹ 'ਚ ਜਿੱਤੀ।
ਠੀਕ ਆ, ਸਨੱਖ ਪੁਣੇ ਚ।
ਹਾਂ ਹਾਂ।
ਦੇਖ ਲਓ ਬਾਈ, ਤੇ ਕਹਿੰਦਾ ਬਹੁਤ ਸੋਹਣੀਆਂ ਬੱਕਰੀਆਂ ਨੇ ਵੀਰਾਂ ਲਵੇ ਇਹ ਆਪਣੇ।
ਸੈੱਟ ਖੜਾ ਵਾਲਾ ਪੈਰਾਂ ਦਾ ਬੱਕਰੀ।
ਤੇ ਆਹ ਦੇਖੋ ਕਿ ਨਾ ਸਨੱਖ ਪੁਣੇ ਦੇ ਵਿੱਚ ਬੱਕਰੀ ਕਹਿੰਦਾ ਨਿਆਮ ਦੇ ਵਿੱਚ ਆਈ ਹੋਈ ਆ। ਕਿਹੜੇ ਆਪਣੇ ਕਿਹੜੇ ਪਿੰਡ ਇਹ?
ਇਹ ਮਾਣੂਕੇ ਸੰਧੂਆ ਮੇਲਾ ਹੋਇਆ ਸੀਗਾ।
ਮਾਣੂ ਕੇ।
ਹਾਂ ਹਾਂ।
ਠੀਕ ਹੈ ਜੀ। ਤੇ ਬਾਈ ਆਪਣੇ ਕਿੰਨੀਆਂ ਕੁ ਬੱਕਰੀਆਂ ਮੇਲਿਆਂ ਦੇ ਵਿੱਚ ਅੱਜ ਤੱਕ?
ਮੇਲੇ ਸਾਰੇ ਤਕਰੀਬਨ ਦੇਖੇ ਨੇ ਆਪਾਂ।
ਅੱਛਾ, ਸਾਰੀਆਂ ਬੱਕਰੀਆਂ ਆਪਣੇ ਜਿੱਤੀਆਂ ਹੋਈਆਂ ਨੇ ਮੇਲਿਆਂ ਦੇ ਵਿੱਚ।
ਹੂੰ। ਹਾਂ ਹਾਂ, ਮੇਲਿਆਂ ਤੇ ਜਾਂਦੇ।
ਠੀਕ ਆ, ਬੱਕਰੇ ਵੀ ਵੱਡੇ?
ਹਾਂ, ਬੱਕਰੇ ਵੀ ਹੈਗੇ।
ਠੀਕ ਆ, ਅੱਜ ਬੱਕਰੀਆਂ ਦੇ ਵਿੱਚ ਬੱਕਰੇ ਆਏ ਨਹੀਂ ਹੈਗੇ?
ਬੱਕਰੇ ਘਰੇ ਹੀ ਹੁੰਦੇ ਨੇ। ਹਾਂ, ਬੱਕਰੇ ਫਿਰ ਨਾਲ ਪੱਠਾਂ ਖਰਾਬ, ਇੱਕ ਗਰਮੈਸ਼ ਬਹੁਤ ਵਧੀਆ, ਹੁਣ ਬੱਕਰੇ ਝੱਲਦੇ ਨਹੀਂ ਹੈਗੇ, ਤੁਰਦੇ ਨਹੀਂ ਬਾਹਰ।
ਠੀਕ ਆ, ਕਾਰਨ ਵੀਰੇ ਕਿਉਂ ਨਹੀਂ ਲਿਆਂਦੇ ਨਾਲ? ਠੀਕ। ਹੁਣ ਅਸੀਂ ਕਿਵੇਂ ਕਹਿ ਦਿੰਦੇ ਹੈਗੇ ਸਾਡੇ ਵਰਗੇ ਆਪਣੇ ਭੈਣ ਭਰਾ ਵੀ ਯਾਰ ਬੱਕਰੇ ਘਰੇ ਨੇ, ਵੀ ਬੱਕਰਿਆਂ ਨੂੰ ਘਰੇ ਤਕਲੀਫ ਤਾਂ ਨਹੀਂ ਹੁੰਦੀ ਕੋਈ ਕਿਸੇ ਤਰ੍ਹਾਂ ਦੀ?
ਨਾ ਨਾ, ਬੱਕਰਿਆਂ ਦਾ ਘਰੇ ਸੈੱਟ ਰਹਿੰਦੇ ਨੇ, ਇਹ ਬਾਹਰ ਪੱਠਾਂ ਪੁੱਠਾਂ ਖਰਾਬ ਕਰੀ ਜਾਂਦੇ ਨੇ।
ਅੱਛਾ ਬਾਈ, ਘਰੇ ਫਿਰ ਉਹਨਾਂ ਨੂੰ ਕੀ ਪਾਉਂਦੇ ਹੋ, ਕਿਹੜੇ ਆਪਣੇ ਘਰੇ ਹੁਣ ਵੱਡੇ ਬਰੀਡਰ ਨੇ?
ਹੂੰ। ਬਸ ਨੀਰਾ ਪਾ ਦੇਣਾ, ਦਾਣੇ, ਮੱਕੀ, ਇਹੀ ਚੀਜ਼।
ਮੱਕੀ।
ਹਾਂ।
ਕੋਈ ਗਰੋਥ ਦਾ ਫਰਕ ਤਾਂ ਨਹੀਂ ਪੈਂਦਾ ਕਿਸੇ ਤਰ੍ਹਾਂ ਦਾ, ਕੋਈ ਉਹਦੇ ਬਿਊਟੀ ਤੇ ਫਰਕ ਪੈਂਦਾ ਹੋਵੇ?
ਨਾ, ਨਹੀਂ ਨਹੀਂ, ਘਰੇ ਹਜੇ ਸੈੱਟ ਰਹਿੰਦੇ ਨੇ, ਬਾਹਰ ਗਰਮੀ ਜਾ ਕੇ ਬੱਕਰੇ ਖਰਾਬ ਹੋ ਜਾਂਦੇ ਨੇ ਵੱਡੇ ਹੁਣ।
ਅੱਛਾ, ਵੀ ਹੌਂਕਦੇ ਨੇ?
ਹੂੰ। ਹਾਂ, ਬੱਕਰੇ ਗਰਮੈਸ਼ ਮੰਨ ਜਾਂਦੇ ਨੇ, ਕਈ ਵਾਰੀ ਬੱਕਰਾ ਖਰਾਬ ਹੀ ਹੋ ਜਾਂਦਾ ਗਰਮੈਸ਼ 'ਚ।
ਠੀਕ ਠੀਕ ਆ ਵੀਰੇ, ਹੁਣ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਬਾਈ ਨੇ।
ਹੂੰ
ਵੀਰੇ ਹੁਣ ਕਿਵੇਂ ਆਪਾਂ ਹੁਣ ਕੋਈ ਨਵਾਂ ਬੰਦਾ ਕੰਮ ਕਰਦਾ, ਠੀਕ ਆ, ਕਿਹੜਾ ਤਾਂ ਕੋਈ ਬੰਦਾ ਪੁਰਾਣਾ ਚਲੋ ਉਹਦੇ ਤਜਰਬੇ ਵੱਧ ਨੇ ਹਨਾ, ਕਿਹੜਾ ਕੋਈ ਨਵਾਂ ਬੰਦਾ ਕੰਮ ਕਰਦਾ ਵੀਰੇ, ਕੀ ਤੁਹਾਡੇ ਕੀ ਵਿਚਾਰ ਨੇ ਵੀ ਕਿੰਨੇ ਕੁ ਬੱਕਰੀਆਂ ਤੋਂ ਕੰਮ ਸਟਾਰਟ ਕਰਨ?
ਹੂੰ ਹੂੰ। ਹਾਂਜੀ। ਆਪਾਂ ਹੈਗੇ ਨੇ ਵੀ ਚੰਗੀ ਚੀਜ਼ ਰੱਖ ਲਵੇ, ਚਾਹੇ ਦੋਏ ਰੱਖ ਲਵੇ, 10 ਨੌ ਚੰਗੇ ਜਾਨਵਰ ਰੱਖ ਲੈ ਦੋਏ।
ਠੀਕ ਆ, ਠੀਕ ਆ ਜੀ,
ਜਦੋਂ ਦੋਏ ਹੋਣਗੇ ਉਹ ਵੀ ਪਤਾ ਲੱਗੂਗਾ ਵੀ ਹਾਂ ਕਿਤੇ ਲੈ ਦੀ। ਹੁਣ ਰੱਖਣ ਨੂੰ ਤਾਂ ਚਾਹੇ 50 ਰੱਖ ਲਾ, ਉਹਦਾ ਕੀ।
ਠੀਕ ਆ ਜੀ, ਵੀ ਸਮਾਈ ਨਾ ਹੋਈ ਜੇ ਨਾ,
ਹਾਂ, ਚਾਹੇ ਜਾਨਵਰ ਵਧੀਆ ਰੱਖ ਲਓ, ਚਾਹੇ ਘੱਟ ਰੱਖ ਲਓ।
ਘੱਟ ਰੱਖ ਲਓ।
ਹਾਂ, ਚੰਗਾ ਜਾਨਵਰ ਲਵੋ ਹਨਾ, ਲੈਣ ਨੂੰ ਤਾਂ ਜਿੱਥੋਂ ਆਪ।
ਠੀਕ ਆ, ਕਹਿੰਦਾ ਭਾ ਵੀ ਹਾਂ ਵੀ ਉਹੀ ਵੀ ਆਪਾਂ ਜੇ 100 ਬੱਕਰੀ ਇਕੱਠੀ ਕਰ ਲਈਏ ਸਮੇਂ ਨਾ, ਹਾਂ ਫਾਇਦਾ ਨਹੀਂ, ਉਹੀ ਦੱਸੀ ਜਾਂਦੀਆਂ ਨੇ ਨਾ।
ਨਾ ਨਾ, ਉਹਦਾ ਕੋਈ ਫਾਇਦਾ ਨਹੀਂ ਬੱਕਰੀਆਂ ਦਾ, ਚਾਹੇ ਪੰਜ ਹੀ ਹੋਣ, ਉਹੀ ਦੱਸੀ ਜਾਂਦੀਆਂ ਹੁੰਦੀਆਂ ਨੇ।
ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੂੰ।
ਬਾਈ ਦੇ ਬਹੁਤ ਸੋਹਣੇ ਵਿਚਾਰ ਨੇ, ਕਦੇ ਫੇਰ ਤੁਹਾਡੇ ਨਾਲ ਇੰਨਾ ਕੁ ਸਮਾਂ ਲੈ ਕੇ ਆਵਾਂਗੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀਰੇ, ਆਪਣੀਆਂ ਨੇ ਬੱਕਰੀਆਂ?
ਹਾਂਜੀ ਹਾਂ ਬਾਈ।
ਤੇ ਕੈ ਕੁ ਬੰਦੇ ਦੇ ਬੱਕਰੀਆਂ ਨੇ ਆਪਣੀਆਂ ਕਿਹੜੇ ਇਕੱਠੀਆਂ ਨੇ?
ਇਹ ਆਪਣੇ ਤਿੰਨ ਜਣੇ ਆ।
ਤਿੰਨ ਜਣੇ।
ਤਿੰਨੇ ਜਣਿਆਂ ਦੀਆਂ ਨੇ?
ਹਾਂਜੀ ਹਾਂ।
ਠੀਕ ਹੈ, ਤਿੰਨੇ ਤੁਸੀਂ ਇਕੱਠੇ ਚਾਰਦੇ ਹੋ ਵੀਰੇ?
ਹਾਂਜੀ ਹਾਂ, ਇਕੱਠੇ ਚਾਰਦੇ ਹਾਂ।
ਠੀਕ ਆ, ਕਿਵੇਂ ਤੁਹਾਡਾ ਵਧੀਆ ਚੱਲੀ ਜਾਂਦਾ ਮੋਹ ਪ੍ਰੇਮ?
ਪੂਰਾ ਵਧੀਆ ਚੱਲਦਾ ਜੀ।
ਠੀਕ ਆ।
ਹਾਂਜੀ ਹਾਂ।
ਤੇ ਬਾਈ ਹੁਣ ਫਿਰ ਇਕੱਠੇ ਜਦੋਂ ਕੱਢਦੇ ਹੋ ਘਰੋਂ ਬੱਕਰੀਆਂ, ਆਪਾਂ ਇਕੱਠੀ ਕੱਢਦੇ ਹਾਂ?
ਹਾਂ ਜੀ ਹਾਂ, ਘਰੋਂ ਆਪੇ ਨਿਕਲ ਜਾਂਦੇ ਨੇ ਉੱਥੇ ਸੜਕ 'ਤੇ ਜਾ ਕੇ। ਅਲੱਗ ਹਾਂ, ਅਲੱਗ ਅਲੱਗ ਹੋ ਜਾਂਦੇ ਆਪਦੇ ਆਪਦੇ।
ਠੀਕ ਆ, ਇਕੱਠੀਆਂ ਹੋ ਜਾਂਦੀਆਂ ਨੇ। ਠੀਕ ਆ, ਜਦੋਂ ਬਾਈ ਉਰੋਂ ਆਪਾਂ ਉਰੋਂ ਬੱਕਰੀਆਂ ਹੱਕਦੇ ਆਂਗੇ ਖੇਤਾਂ ਚੋਂ, ਜਦੋਂ ਆਪਾਂ ਪਿੰਡ 'ਚ ਵੜਦੇ ਫਿਰ ਉਦੋਂ ਅਲੱਗ-ਅਲੱਗ ਹੋ ਜਾਂਦੀਆਂ ਬੱਕਰੀਆਂ?
ਹਾਂ ਹਾਂਜੀ। ਹਾਂਜੀ ਹਾਂਜੀ ਹਾਂ, ਫਿਰ ਆਪਦੇ ਆਪਦੇ ਘਰੇ ਵਗ ਜਾਂਦੇ ਆ।
ਠੀਕ ਆ, ਦੇਖੋ ਕਿੰਨੀ ਸਿਆਣਪ ਆ ਨਾ ਬੱਕਰੀਆਂ ਦੀ ਬਾਬਾ ਜੀ।
ਹਾਂਜੀ ਹਾਂ।
ਬਿਲਕੁਲ ਜੀ।
ਹਾਂ ਵੀ ਇਹ ਬੱਕਰੀਆਂ ਅੱਡੋ ਅੱਡ ਆਪਦੇ ਰਾਹ ਪਾੜ ਜਾਂਦੀਆਂ ਨੇ ਹਨਾ। ਹਾਂਜੀ ਹਾਂਜੀ ਬਾਈ।
ਜਦੀ ਪਾੜ ਜਾਂਦੇ ਨੇ ਜੀ।
ਤੇ ਹਾਂ, ਤੇ ਬਾਈ ਕੀ ਕਹਿਣਾ ਚਾਹੁੰਦੇ ਫਿਰ ਕਿਹੜੇ ਅੱਜ ਕੱਲ੍ਹ ਮੁੰਡੇ ਨਵੇਂ ਕੰਮ ਕਰਨਾ ਚਾਹੁੰਦੇ ਨੇ ਬੱਕਰੀਆਂ ਦਾ?
ਅੱਜ ਕੱਲ੍ਹ ਬਸ ਜੀ ਬੱਕਰੀਆਂ ਸਾਂਭ ਸਫਾਈਆ ਵਧੀਆ ਕਰਨ, ਵਧੀਆ ਪਸ਼ੂ ਰੱਖਣ ਜੀ।
ਵਧੀਆ ਰੱਖਣ।
ਹਾਂਜੀ, ਸੇਵਾ ਵਧੀਆ ਕਰਨਾ।
ਠੀਕ ਆ, ਤੇ ਵੀਰੇ ਵਧੀਆ ਕਮਾਈ ਆ?
ਹਾਂਜੀ ਹਾਂਜੀ, ਪੂਰੀ ਵਧੀਆ ਕਮਾਈ ਆ।
ਤੇ ਦੁੱਧ ਪਾਉਨੇ ਹੋ ਜਾਂ ਮੇਮਣੇ ਵੇਚਦੇ ਹੋ?
ਦੁੱਧ ਆਪਾਂ ਤਾਂ ਮੇਮਣੇ ਪਾਲਦੇ ਹਾਂ ਜੀ।
ਅੱਛਾ,
ਹਾਂਜੀ।
ਕਮਾਈ ਦਾ ਬਾਅਦ ਆ ਬਾਬੇ, ਪਹਿਲਾਂ ਮਿਹਨਤ ਕਰਨੀ।
ਠੀਕ ਆ।
ਮਿਹਨਤ ਕਰਦੇ ਆ ਪਹਿਲਾਂ।
ਹਾਂਜੀ।
ਵੀ ਕਹਿੰਦਾ ਪਤਾ ਗੱਲ ਕਿ ਅਸੀਂ ਅਗਲੇ ਨੂੰ ਇਹ ਸਮਝਾਉਣਾ ਚਾਹੁੰਦੇ ਆ, ਵਿੱਚ ਸਾਡੇ ਕਹਿੰਦਾ ਸ਼ਾਰਟਕੱਟ ਦਿਖਾ ਦਿੰਦੇ ਨੇ ਵੀ ਸਾਡੇ ਵਾਲੇ ਪਹਿਲਾਂ ਮਿਹਨਤ ਘੱਟ ਦੇਖਦੇ ਨੇ।
ਹਾਂਜੀ ਹਾਂ।
ਪਹਿਲਾਂ ਨਫੇ ਵੱਲ ਭੱਜ ਲੱਗਦੇ
ਹਾਂ, ਨਫੇ ਵੱਲ ਨੂੰ।
ਹਾਂਜੀ।
ਨੇ ਤੇ ਮਿਹਨਤ ਕਰਦੇ ਨਹੀਂ, ਫਿਰ ਉਹ ਘਾਟਾ ਖਾ ਜਾਂਦਾ ਅਗਲਾ।
ਹਾਂ ਵੀਰੇ, ਹੁਣ ਇਹ ਕਿਵੇਂ ਮਿਹਨਤ ਕਿੰਨੇ ਕੁ ਚਿਰ ਤੋਂ ਸਟਾਰਟ ਹੋ ਜਾਂਦੇ ਦੇਣੇ ਬੱਕਰੀ, ਵੀ ਆਪਾਂ ਮਿਹਨਤ ਕਰਕੇ ਆਪਾਂ ਇਹਨਾਂ ਤੋਂ ਫਲ ਲਈਏ?
ਹਾਂਜੀ।
ਤੇ ਮਿਹਨਤ ਤਾਂ ਇਹਨਾਂ ਦੀ 24 ਘੰਟੇ ਜਾਰੀ ਹੋ ਰਹਿੰਦੀ ਆ, ਜਿੰਨੀ ਮਰਜ਼ੀ ਕਰ ਲਓ।
ਨਹੀਂ, ਹਾਂ ਉਹ ਤਾਂ ਕਰਨੀ ਪੈਂਦੀ ਹੈ ਵੀ ਸਾਲ ਜਾਂ 2 ਸਾਲ,
2 ਸਾਲਾਂ ਦੇ ਵਿੱਚ ਜਾ ਕੇ ਕੁਝ ਬਣਦਾ।
2 ਸਾਲਾਂ ਦੇ ਵਿੱਚ ਵੀ 2 ਸਾਲਾਂ ਦੇ ਵਿੱਚ ਬੱਕਰੀ ਹਾਜ਼ਰ ਹੁੰਦੀ ਆ।
ਹਾਂ, ਉਦੋਂ ਬਾਅਦ ਜਾ ਕੇ
ਹਾਂਜੀ ਹਾਂ।
ਪੱਠ ਜੇ ਪਾਲਣੀ ਆ, 2 ਸਾਲਾਂ ਦੀ ਪੱਠ ਵਧੀਆ ਪਲਦੀ ਆ।
ਠੀਕ ਆ,
ਜੇ ਆਪਾਂ ਲੈ ਕੇ ਦੇਸੀ ਪੱਠ ਹੋਈ ਸਾਲ ਦੀ ਗੱਭਣ ਕਰਾ ਲਈ, ਉਹਦਾ ਉਹੀ 5-7 ਹਜ਼ਾਰ ਕਾਟੂ 'ਚ ਵਿਕਣੀ।
5-7 ਹਜ਼ਾਰ ਦੀ ਗੱਲ ਸਹੀ ਆ,
ਹਾਂ, ਜਦੋਂ ਮੇਮਣੀ ਤੇ 30-35 ਹਜ਼ਾਰ ਲੱਗਿਆ ਹੋਊ, ਅਗਲੇ ਦਾ ਆਪੀ ਸੰਭਾਲ ਕਰੂਗਾ, ਉਹ ਗਾਹਾਂ ਜਾ ਕੇ ਵੀ ਦੱਸੂਗੀ ਵੀ ਹਾਂ ਬਣੀ ਹੋਈ ਹੈ।
ਕਰੂਗਾ ਜੀ, ਦੱਸੋਗੇ, ਸਹੀ ਗੱਲ ਆ।
ਹੂੰ।
ਕਦੇ ਵੀਰੇ ਕੋਈ ਕਾਬਾਬਾਜੀ ਤਾਂ ਨਹੀਂ ਆਈ ਬੱਕਰੀਆਂ ਚੋਂ?
ਨਾ ਨਾ, ਕੋਈ ਚੱਕਰ ਨਹੀਂ।
ਠੀਕ ਆ। ਕਿਵੇਂ ਹੁਣ ਮੀਂਹ ਜੇ ਇੰਨੇ ਪੈ ਗਏ ਤੇ ਆਪਣੇ ਆ ਹੁਣ ਮਾਹੌਲ ਚ ਪੰਜਾਬ ਚ ਹੜ੍ਹ ਆ ਗਏ ਮੀਂਹ ਦਾ, ਕੋਈ ਦਿੱਕਤ ਤਾਂ ਨਹੀਂ ਹੋਈ ਵੀਰੇ ਤੁਹਾਨੂੰ?
ਹਾਂਜੀ ਹਾਂ।
ਨਾ ਨਾ, ਕੋਈ ਦਿੱਕਤ ਨਹੀਂ, ਬਾਹਰ ਘਰੇ ਰਹੀਆਂ ਨੇ ਬੱਕਰੀਆਂ 10-12 ਦਿਨ।
ਠੀਕ ਆ, ਠੀਕ ਆ। ਘਰੇ ਬਾਈ ਕੀ ਕੀ ਪਾਇਆ ਫਿਰ ਇਹਨਾਂ ਨੂੰ ਬੱਕਰੀਆਂ ਨੂੰ?
ਬਸ ਨੀਰਾ, ਦਾਣੇ, ਇਹੀ ਚੀਜ਼ਾਂ ਪਾਈਆਂ ਬਸ।
ਠੀਕ ਆ,
ਮੱਕੀ ਕਣਕ ਲਾ ਕੇ, ਛੋਲਿਆਂ ਦਾ ਛਿਲਕਾ ਜਾਂ ਨੀਰਾ ਪਾ ਦਿੰਦੇ।
ਠੀਕ, ਠੀਕ ਆ ਵੀਰੇ, ਚੰਗੀ ਗੱਲ ਆ ਵੀਰੇ, ਬਹੁਤ ਸੋਹਣਾ ਸ਼ੌਂਕ ਆ ਬਾਈਆਂ ਦਾ।
ਹੂੰ।
ਤੁਸੀਂ ਬਾਈ ਜੇ ਕੰਮ ਕਰਨਾ ਚਾਹੁੰਦੇ ਹੋ ਨਾ, ਵਧੀਆ ਪਸ਼ੂਆਂ ਤੇ ਕੰਮ ਕਰੋ। ਬਾਈਆਂ ਦੇ ਵਿਚਾਰ ਇਹੀ ਨੇ ਵੀ ਕਹਿੰਦਾ ਕਿੱਥੇ ਆਪਣੇ 15 ਬੱਕਰੇ ਰੱਖਣੇ, 20 ਰੱਖਣੇ, ਇੱਥੋਂ 2 ਰੱਖ ਲਓ ਹਨਾ ਵੀਰੇ, ਤੇ
ਹਾਂਜੀ ਹਾਂ ਬਈ।
ਚੰਗੀ ਰੱਖ ਲਓ।
ਚੰਗੀਆਂ ਰੱਖੋ। ਠੀਕ ਆ ਵੀਰੇ, ਨਾਮ ਕੀ ਹੈ ਤੇਰਾ? ਨਾਮ ਨਹੀਂ?
ਮੇਰਾ ਨਾਂ ਸਾਜੀ ਹੈ ਜੀ।
ਠੀਕ ਆ, ਤੇਰਾ ਨਾਮ ਵੀਰੇ?
ਵੀਰੇ ਰਹਿਮਾਨ।
ਰਹਿਮਨ।
ਹਾਂਜੀ।
ਠੀਕ ਆ। ਪੜਿਆ ਵੀ ਆ?
ਹਾਂਜੀ ਬਾਈ।
ਕਿੰਨਾ ਪੜਿਆ?
ਛੇਵੀਂ ਚੋਂ ਹਟ ਗਏ ਸੀ ਵੀਰੇ।
ਛੇਵੀਂ ਚੋਂ।
ਹਾਂਜੀ ਬਾਈ।
ਛੇਵੀਂ ਚੋਂ ਹਟ ਕੇ ਫਿਰ ਬੱਕਰੀਆਂ ਮਗਰ ਹੀ ਆ ਗਿਆ ਹੈਂ। ਠੀਕ ਆ, ਤੁਸੀਂ ਪੜ੍ਹੇ ਹੋ?
ਹਾਂਜੀ ਬਾਈ, ਬੱਕਰੀਆਂ ਗਏ ਨੇ।
ਹਾਂਜੀ, ਮੈਂ 8 ਪੜ੍ਹਿਆ।
ਅੱਠ ਪੜ੍ਹੇ ਹੋ।
ਹਾਂਜੀ।
ਚਲੋ ਐ ਹੋ ਗਿਆ ਵੀ ਹਿਸਾਬ ਕਿਤਾਬ ਜਾਉਣ ਲੱਗ ਗਿਆ
ਹਾਂਜੀ ਹਾਂ।
ਹਾਂਜੀ ਹਾਂਜੀ ਬਾਈ।
ਹੈ, ਚੰਗੀ ਗੱਲ ਹੈ। ਤੇ ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਤੇ ਬਾਈ ਵੀਡੀਓ ਨੂੰ ਸਾਰਾ ਦੇਖ ਲਿਓ, ਠੀਕ ਹੈ, ਗਾਂਹ ਦੀ ਗਾਂਹ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।